ਇੱਕ ਪਾਸੇ ਕਿਸਾਨਾਂ ਦਾ ਖੇਤੀ ਕਾਨੂੰਨ ਦੇ ਖਿਲਾਫ ਅੰਦੋਲਨ ਚੱਲ ਰਿਹਾ, ਤਾਂ Haryana ਦੇ ਵਿੱਚ ਦੂਸਰੇ ਪਾਸੇ BJP ਵੱਲੋਂ SYL ਦਾ ਮੁੱਦਾ ਛੇੜਿਆ ਗਿਆ। ਪੰਜਾਬ ਤੋਂ ਪਾਣੀ ਲੈਣ ਦੇ ਲਈ ਅੱਜ BJP ਦੇ ਵੱਖ-ਵੱਖ ਕਾਰਜਕਰਤਾ ਵੱਲੋਂ ਜ਼ਿਲ੍ਹਿਆਂ ਦੇ ਅੰਦਰ ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਤਾਂ ਇਸ ਦਾ ਕਿਸਾਨਾਂ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ। ਫਤਿਹਾਬਾਦ ਦੇ ਵਿੱਚ ਵੀ BJP ਇੱਕ ਜਗ੍ਹਾ ਦੇ ਉੱਪਰ ਧਰਨਾ ਪ੍ਰਦਰਸ਼ਨ ਕਰ ਰਹੇ ਸਨ SYL ਦੇ ਪਾਣੀ ਨੂੰ ਲੈ ਕੇ, ਤਾਂ ਉੱਥੇ ਵੱਡੀ ਗਿਣਤੀ ਦੇ ਅੰਦਰ ਕਿਸਾਨ ਪਹੁੰਚੇ ਤੇ ਉਹ ਜਿਹੜਾ ਪੰਡਾਲ ਹੈ ਖਾਲੀ ਕਰਵਾ ਦਿੱਤਾ। ਇਸੇ ਤਰ੍ਹਾਂ ਕਰਨਾਲ ਦੇ ਵਿੱਚ ਵੀ BJP ਦਾ ਵਿਰੋਧ ਹੋਇਆ। ਇਸ SYL ਦੇ ਮੁੱਦੇ ਦੇ ਉੱਪਰ ਕਿਸਾਨਾਂ ਨੇ BJP ਦੇ ਵਰਕਰਾਂ ਦਾ ਵਿਰੋਧ ਕੀਤਾ, ਤਾਂ ਉਧਰ ਰੇਵਾੜੀ ਅਤੇ ਭਿਵਾਨੀ ਦੇ ਵਿੱਚ ਵੀ ਅਜਿਹੀ ਸਥਿਤੀ ਬਣੀ ਹੋਈ ਹੈ।